ਲੋ ਬਾਈ ਜੀ, ਆ ਗਿਆ ਜੀ ਅੱਜ ਮੀਂਹ ਫੇਰ।
ਐਵੇਂ ਥੋੜ੍ਹਾ ਜਿਹਾ ਕੰਮ ਸੀਗਾ ਬਸ, ਕਟਰ ਪਾਉਣ ਨੂੰ ਵੀ ਜ਼ਿਆਦਾ ਟਾਈਮ ਲੱਗਿਆ। ਭਰਾਵਾ, हमरो लेबर के देखल पड़े छे रोज। हाँ, वो ठंडा उंडा खींचे छे। नहीं देखबी तो भागते रहते वो सब। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਠੀਕ ਠਾਕ ਹੋ ਸਾਰੇ? ਅੱਜ ਬੀਜੀ ਜਾਂਦੇ ਆ ਪੱਠੇ ਫੇਰ, ਅੱਜ ਮੱਕਾ ਬੀਜਣ ਦੇ ਜੀ। ਆਹ 1.5 ਕੁ ਕਨਾਲ ਥਾਂ, ਮੈਂ ਕਿਹਾ ਮੱਕਾ ਬੀਜ ਕੇ ਦੇਖਦੇ ਆ। ਉਧਰ ਨਿਊਟਰੀ ਸੀਡ ਆ ਪਰਲੇ ਬੰਨੇ ਤੇ ਇੱਧਰ ਮੱਕਾ ਬੀਜ ਦਿੰਦੇ ਆ। ਉਧਰ ਜਿਹੜਾ ਆਪਾਂ ਉਦਣ ਬੀਜੇ, ਉਹ ਚਰੀ ਬੀਜ ਤੀ ਥੋੜ੍ਹੀ ਜਿਹੀ। ਇੱਧਰ ਮੱਕਾ ਬੀਜਣਾ ਜੀ ਐਤਕੀਂ, ਮੱਕਾ ਬੀਜ ਕੇ ਦੇਖਦੇ ਆ। ਇਹ ਆਪਾਂ 7-8 ਕਿੱਲੋ ਕਨਾਲ ਦਾ ਬੀਜ ਲੱਗੇ ਆ ਜੀ ਪਾਉਣ, ਕਨਾਲ ਦਾ। 7.5, 8 ਕਿੱਲੋ ਪਾਣਾ, ਜਿੰਨਾ ਕੁ ਸਹੀ ਪੈ ਗਿਆ। ਵੱਡਾ ਟਰੈਕਟਰ ਧੋਤਾ ਹੈ ਅੱਜ ਵੀ, ਆਹ ਛੋਟਾ ਕਾਬੂ ਆ ਗਿਆ ਆਪਣੇ 52.4। ਮੈਂ ਕਿਹਾ ਚੱਲ ਇਹਨਾਂ ਬੀਜ ਦਿੰਦੇ ਆ, ਇਹਨਾਂ ਪੱਠੇ ਪੁੱਠੇ ਲੈਣ ਜਾਈਦਾ ਵਾ। ਮੈਂ ਕਿਹਾ ਇਹਨਾਂ ਹੀ ਬੀਜ ਦਿੰਦੇ, ਹੁਣ ਉਹਨੂੰ ਕੀ ਕੱਢਣਾ ਵੱਡੇ ਨੂੰ ਬਾਹਰ। ਅੱਜ ਬਾਈ ਜੀ ਮੀਂਹ ਤਾਂ ਪਿਆ ਸਵੇਰੇ, ਛਰਾਟਾ ਪੂਰੇ ਜ਼ੋਰ ਦਾ ਪਿਆ, 15 ਕੁ ਮਿੰਟ ਹੀ ਆ। ਹੁਣ ਬਾਅਦ ਚ ਫੇਰ ਉਹੀ ਧੁੱਪ, ਉਹੀ ਲੂਆ, ਫੇਰ ਹੁਮਸ ਓਨੀ, ਓਨਾ ਹੀ ਪਸੀਨਾ ਤੁਰਿਆ ਆਉਂਦਾ, ਪਸੀਨਾ ਤਾਂ ਹਟਦਾ ਹੀ ਨਹੀਂਗਾ ਜੀ। ਬਹੁਤ ਜ਼ਿਆਦਾ ਹੁਮਸ ਕੀਤੀ ਪਈ ਆ, ਹਵਾ ਚੱਲਦੀ ਨਹੀਂ ਜੀ। ਮੀਂਹ ਸਵੇਰੇ 15-20 ਮਿੰਟ ਪਿਆ ਜ਼ੋਰ ਦਾ, ਪਰ ਹੁਮਸ ਨਹੀਂ ਖਤਮ ਹੁੰਦੀ ਜੀ। ਆ ਜਾਣਾ ਬਾਈ ਜੀ ਆਪਾਂ ਪਟਿਆਲੇ, ਆ ਸ਼ੀਲਡ ਇਹਦੀ ਲੈ ਕੇ ਆਉਣੀ ਨਵੀਂ। 4-5 ਦਿਨ ਦੇ ਜਾਣਾ ਪਟਿਆਲੇ, ਦੇਖਾਂਗੇ, ਨਾਲੇ ਟਰੈਕਟਰ ਵੀ ਦੇਖ ਕੇ ਆਉਣਾ ਇੱਕ ਉੱਥੇ। ਜੇ ਹੋਇਆ ਕਿ ਆਪਣੇ ਮਤਲਬ ਟਰੈਕਟਰ ਇੱਕ ਦੇਖਣਾ। ਇੱਕ ਆਹ ਇਹਦੀ ਸ਼ੀਲਡ ਲੈ ਆਉਣੀ ਆ, ਇੱਕ ਆਹ ਵੀ ਲਿਆਉਣੀ ਆ, ਵੀ ਪਾ ਦੇਣੀ ਨਵੀਂ, ਉੱਚੀ ਨੀਵੀਂ ਜਿਹੀ ਰਹਿੰਦੀ ਐ। ਇੱਕ ਆਹ ਲਿਆਵਾਂਗੇ, ਆਹ ਮੋਹਰਾ ਚੰਗਾ ਨਹੀਂ ਲੱਗਦਾ ਇੱਥੇ। ਉੱਦਾਂ ਟਰੈਕਟਰ ਆਪਣਾ ਬੜਾ ਸੈੱਟ ਆ ਜੀ। ਆਹ 9 ਫੁੱਟਾ ਰੋਟਾਵੇਟਰ ਪਾਇਆ ਜੀ, ਇਹਨਾਂ ਹੀ ਆਪਾਂ ਪੱਠੇ ਪੁੱਠੇ ਬੀਜਦੇ 9 ਫੁੱਟੇ ਨਾਲ ਹੀ। ਪਹਿਲੇ ਲੋਜ ਤਾਂ ਖਿੱਚੀ ਖੁੱਚੀ ਜਾਂਦਾ ਵਧੀਆ। ਟਰਬੋ ਲਾਈ ਸੀ ਇਹਨੂੰ, ਤਾਂ ਖਿੱਚੀ ਜਾਂਦਾ ਜੀ ਇਹ ਬਾਈ ਜੀ। ਉੱਦਾਂ ਤਾਂ ਨਹੀਂ ਇਹ ਖਿੱਚਣਾ ਵਿਚਾਰੇ ਨੇ। ਦੇਖਦੇ ਆ, ਪਟਿਆਲੇ ਜਾਣਾ, ਲਿਆਉਣਾ ਸਮਾਨ ਥੋੜ੍ਹਾ ਜਿਹਾ, ਫੇਰ ਦਿਖਾਵਾਂਗੇ ਤੁਹਾਨੂੰ ਮਾਰਕੀਟ ਸਾਰੀ ਉੱਥੇ ਘੁੰਮ ਘਾਮ ਕੇ।
اک واری ورلا ورلا ਮਾਰ لا، ਮੁੜ ਕੇ ਦੋਹਰਾ ਕਰ ਦਾਂਗੇ ਸਾਰਾ۔ ਮਾਰੀ ਜਾ, ਮਾਰੀ ਜਾ, ਬੀ ਬਹੁਤ ਲਿਆਂਦਾ ਵਾਧੂ ਆ ਤਾਂ ਬੀ ਤਾਂ ਕਰੀ ਜਾ ਸੰਘਣਾ ਹੋਰ ਥੋੜ੍ਹਾ ਜਿਹਾ।
ਲੋ ਬਾਈ ਜੀ, ਆ ਗਿਆ ਜੀ ਅੱਜ ਮੀਂਹ ਫੇਰ। ਆਇਆ ਤਾਂ ਥੋੜ੍ਹਾ ਈ ਆ, ਚਲੋ ਨਹੀਂ ਸਹੀ।
ਇਹ ਬਾਈ ਜੀ ਆਪਣੇ ਬੇਲੀਆਂ ਦੀ ਮੱਕੀ ਵੱਢੀ ਸੀਗੀ ਤੇ ਇੰਨੀਆਂ ਕੁ ਛੱਲੀਆਂ ਸੀਗੀਆਂ ਇਹਨਾਂ ਦੀਆਂ ਤੇ ਹੈ ਤਾਂ ਥੋੜ੍ਹੀਆਂ ਆ, ਕਹਿੰਦੇ ਕੱਢ ਕੇ ਦਿਓ। ਮਸ਼ੀਨ ਸਾਰੀ ਸਾਫ਼ ਕੀਤੀ ਪਈ ਸੀਗੀ। ਹੁਣ ਫੇਰ ਮਸ਼ੀਨ ਕੱਢ ਕੇ, ਕਟਰ ਬਾਹਰ ਕੱਢ ਕੇ ਤੇ ਹੁਣ ਇਹਨਾਂ ਨੂੰ ਕੱਢ ਕੇ ਦੇਣ ਡਏ ਆ। ਉਹਦਾ ਕੰਮ ਨਿਬੇੜ ਕੇ ਸਾਰਾ ਥੱਲੇ ਸ਼ੈੱਡ 'ਚ ਲਾ ਤਾ ਜੀ ਆਪਾਂ ਸਾਰਾ ਸਮਾਨ। ਹੁਣ ਇੰਨਾ ਕੰਮ ਫੇਰ ਪੈ ਗਿਆ ਦੁਬਾਰਾ ਸਾਨੂੰ। ਉਹ ਬੰਦੇ ਆਪਣੇ ਆ, ਮਨ੍ਹਾ ਵੀ ਨਹੀਂ ਕਰ ਸਕਦੇ ਉਹਨਾਂ ਨੂੰ, ਖਾਸ ਬੰਦੇ ਆਪਣੇ। ਇਸ ਕਰਕੇ ਹੁਣ ਇਹਨਾਂ ਨੂੰ ਕੰਮ ਕਰਕੇ ਹੁਣ ਇੰਨੀਆਂ ਕੁ ਛੱਲੀਆਂ ਕੱਢ ਕੇ ਦੇਣੀਆਂ। ਇਹਨੂੰ ਬਾਈ ਜੀ 18 ਦੇ ਟਾਇਰ ਪਾਏ ਆ, 18 4 30। ਅੱਗੇ ਹੈਗੇ ਆ ਜੀ 12 4 24 ਦੇ। ਆਹ ਦੇਖੋ, 12 4 24, ਆਹ ਹੈਗੇ ਆ ਜੀ 18 4 30 ਦੇ। ਇਹ 18 4 30 ਦੇ ਆ, 12 4 24 ਦੇ ਆ। ਖਿਚਾਈ ਕਰਦਾ ਪਰ ਲੋਡ ਲੈ ਕੇ ਚੱਲਦਾ ਟਰੈਕਟਰ ਥੋੜ੍ਹਾ ਜਿਹਾ। ਐਵੇਂ ਥੋੜ੍ਹਾ ਜਿਹਾ ਕੰਮ ਸੀਗਾ ਬਸ, ਕਟਰ ਪਾਉਣ ਨੂੰ ਵੀ ਜ਼ਿਆਦਾ ਟਾਈਮ ਲੱਗਿਆ।
ਆ ਦਾਣੇ ਰਹਿਣ ਦੋ, ਦਾਣੇ ਬੋਰੇ ਪਾ ਦੇਣੇ ਆ। ਟਰਾਲੀ ਗਾਂਹ ਕਰ, ਥੱਲੇ ਛੱਲੀਆਂ ਜਾ ਕੇ ਪਾਉਣ ਮਾੜੀ। ਮਸ਼ੀਨ ਬੈਕ ਕਰ ਦੇ। ਕਰਨ, ਮਸ਼ੀਨ ਬੈਕ ਕਰ, ਥੱਲੇ ਚੱਕੀਏ। ਉਰੇ ਰੱਖੀਂ, ਉਰੇ। ਬਸ, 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 ਬਸ। ਸਿੱਟ ਲਓ, ਸਿੱਟ ਲਓ, ਪਹਿਲਾਂ ਸਿੱਟ ਦੋ, ਸਿੱਟ ਦੋ। ਬਾਅਦ ਚੋਂ ਚਲਾਈਂ, ਰੁਕ ਜਾ ਇੱਕ ਮਿੰਟ। ਚੱਕ ਦੋ, ਚੱਕ ਦੋ। ਰੁਕ ਜਾ, ਰੁਕ ਜਾ ਯਾਰ। ਟਰੈਕਟਰ ਕਰਿਆ ਸਾਈਡ ਤੇ ਹਲੇ ਇੱਕ ਵਾਰੀ, ਬਾਅਦ ਚ ਕੱਢ ਦੇਣਾ। ਉਹ ਇੱਥੇ ਰਹਿਣ ਦੇ, ਇੱਧਰ ਲਾਉਂਦੇ ਆ, ਰੁਕ ਜਾ। ਇੱਕ ਮਿੰਟ ਰੁਕ ਜਾ, ਇੱਥੇ ਰੁਕ ਜਾ, ਰੁਕ ਜਾ, ਇੱਥੇ ਰੁਕ ਜਾ ਇੱਕ ਮਿੰਟ। ਇੱਥੇ ਦਾਣੇ ਕੱਢਣੇ, ਇੱਥੇ ਲੈ ਆ ਇਹਨੂੰ ਕਰਕੇ। ਓ ਇਧਰ ਛੱਲੀ ਘੁਸਲ ਜੇ ਰੇ ਨੀਚਾ। ਉਹ ਦੇਖ ਛੱਲੀ ਕਹਾਂ ਘੁਸਿਆ ਹੈਗਾ, ਉਹ ਪਿੱਛੇ ਦੇਖ ਪਹਾੜ ਬਣਿਆ ਭੈਣ ਉਹਦੇ। ਉਹ ਡੰਡੇ ਨਾਲ ਪਹਿਲਾਂ ਇੱਧਰ ਸਿੱਟ ਲਓ ਥੱਲੇ ਕਚਰਾ ਜਿਹਾ। ਆਪਾਂ ਵੀ ਗੇਟ ਦੇ ਮੂਹਰੇ ਖਿਲਾਰਾ ਪਾਉਂਦੇ ਭੈਣ, ਥੋੜਾ ਪਿੱਛੇ ਹੋਰ ਕਰਾਉਣੀ ਹੈ।
ਇੱਕ ਨਟ ਨੇ ਦਾ ਸਾਲਾ ਖੋਲਿਆ ਹੈ ਨਹੀਂ ਕਿਤਾ।
ਤੇ ਝਾੜੂ ਨਹੀਂ ਵੱਜਣਾ ਓਏ। ਪਿੱਛੇ ਕਰਕੇ ਫੇਰ ਧੋਨੇ। ਰੁਕ ਜਾ, ਹਲੇ ਖੋਲ ਲਓ ਸਾਰੇ। ਬੈਕ ਕਰਨਾ ਇੱਧਰ ਨੂੰ ਕਰਕੇ ਥੋੜੀ ਹੋਰ। ਇੱਥੇ ਥੋੜੀ ਖਿਲਾਰਾ ਪਾਉਣਾ, ਗੇਟ ਮੂਹਰੇ ਲੋਕ ਸਫਾਈ ਕਰਦੇ, ਇੱਥੇ ਸਾਫ ਸਾਫ ਵੀ ਨਹੀਂ ਹੋਣਾ। ਇੱਥੇ ਝਾੜੂ ਨਹੀਂ ਲੱਗਣਾ ਹੈਗਾ, ਸਾਰਾ ਗੰਦ ਪੈਣਾ। ਪਿੱਛੇ ਕਰ ਲੈਣਾ ਹੋਰ ਯਾਰ, ਪਿੱਛੇ ਬਹੁਤ ਥਾਂ ਵਾ। ਕੋਈ ਨਹੀਂ, ਪਹਿਲੋਂ ਖੋਲੋ, ਫੇਰ ਕਰਦੇ ਆ। ਖੋਲ ਲਓ, ਖੋਲ ਲਓ, ਸਾਰੇ ਟਾਪੇ ਖੋਲ ਕੇ ਪਿੱਛੇ ਕਰ ਲਾ ਬੈਕ ਮਾੜੀ ਜਿਹੀ।
ਯਾਰ, ਉਹ ਤੋਂ ਚਾਬੀ ਲੈ 2 ਮਿੰਟ।
ਹਾਂ।
ਚਾਬੀ ਲਿਆ।
ਕੀ ਆ? ਤੂੰ ਤੇਜਾ ਟੂ ਆ?
ਤੇਜਾ ਟੂ ਹੀ ਆ।
ਕੀ ਕਰਦੇ ਆ? ਉਹ ਉਂਗਲ ਕਰਦਾ ਪਤਾ ਨਹੀਂ ਕੀ ਕਰਦੇ ਆ ਇਹ। ਉਹ ਭਰਾਵਾ, ਆਹ ਦੇ ਦਾ, ਆਹ ਦੇ ਦਾ, ਇਹ ਫੋਨ ਨਾਲ ਉਂਗਲ ਕਰਦਾ ਉਹਦੇ, ਉਹਦੇ। ਹੈਂ। ਹਾਂ। ਕੀ ਆ? ਤੇਜਾ ਟੂ? ਕਰੋ ਵੀਡੀਓ ਬਣਾ ਦੇ ਲੈ। ਖੋਲੋ, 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 ਖੋਲ ਕੇ ਮਾਰੇ, ਮਾਰੋ ਯਾਰ।
ਸਾਰੀ ਮਸ਼ੀਨ ਸਾਫ਼ ਕੀਤੀ, ਦੇਖ ਲੈ ਐਂਡ ਜਾ ਕੇ ਫੇਰ ਕਰਨਾ ਪੈਂਦਾ ਨਾ ਕੰਮ। ਬੰਦਾ ਨਾਲ ਹੀ ਕਰਾ ਲਵੇ ਉਦੋਂ। ਸ਼ੁਕਰ ਕਰ ਧੋਤੀ ਨਹੀਂ ਹਲੇ, ਧੋਤੀ ਹੁੰਦੀ ਫੇਰ ਨਹੀਂ ਨਿਕਲਣੀ ਆਈ। ਫੇਰ ਨਾ ਦੁਬਾਰਾ ਦੁਬਾਰਾ ਲਵੇਟਦੇ ਇਹਨੂੰ ਭਰਾਵਾ, ਧੋਣ ਨੂੰ ਬਹੁਤ ਜ਼ੋਰ ਲੱਗਦਾ। ਚੱਲ ਕਟਰ ਤੇ ਲਿਆ, ਦੇਖੀਂ ਧਿਆਨ ਨਾਲ, ਕਟਰ ਤਾਂ ਉੱਦਾਂ ਹੀ ਰੱਖਿਆ ਪਿਆ ਸੀ ਚੰਗਾ ਹਾਲੇ। ਹਾਂ, ਤਾਂ ਹੀ ਰੱਖਿਆ ਇਸੇ ਕਰਕੇ, ਉਹਨੂੰ ਪਤਾ ਕੋਈ ਨਾ ਕੋਈ ਆ ਹੀ ਜਾਂਦਾ ਵਾ, ਉਹਨੂੰ ਪਤਾ। ਤਾਂ ਹੀ ਹਲੇ ਕੰਮ ਰੁਕਿਆ ਪਿਆ। ਉਹ ਦਾਣੇ ਦੂਣੇ ਕੱਢ ਲਓ ਜਿਹੜੇ ਇਦਾਂ ਹੀ ਸਹੀ ਆ। ਆ ਲਾਹ ਲਓ ਪਹਿਲੋਂ ਦਾਣੇ, ਉਹ ਕੱਢ ਲਾ ਜਿਹੜੇ 2-3 ਕਿਲੋ ਹੈਗੇ।
ਇਹ ਲਾ ਦਈਏ ਇੱਥੇ?
ਨਹੀਂ, ਬੈਕ ਕਰ ਲਾ ਮਸ਼ੀਨ ਮਾੜੀ। ਆ ਪਹਿਲਾਂ ਟਾਪੇ ਲਾਣਾ। ਪਹਿਲਾਂ ਟਾਪੇ ਲਾ, ਕਮੈਨ ਥੋੜ੍ਹੀ ਬੈਕ ਕਰ ਲਓ ਯਾਰ। ਬੱਦਲ ਹੋਇਆ ਵਰਾਊ ਮਿੱਤਰੋ। ਅੜ ਗਿਆ ਥੱਲੇ।
ਪਿੱਛੇ ਕਰ ਮਾੜਾ ਜਿਹਾ।
ਧਿਆਨ ਨਾਲ, ਧਿਆਨ ਨਾਲ। ਕੱਢੋ, ਕੱਢੋ ਵੀ ਕੱਢੋ। ਖੁੱਲ੍ਹਿਆ ਨੀ ਟੱਕਰ ਉਹਦਾ। ਉਹ ਦਾਣੇ ਕੱਢ ਕੇ ਨਾ ਘਰੇ ਦੇ ਕੇ, ਦਾਣੇ ਦੂਣੇ ਭੁੰਨਾਂ ਘਰੇ। ਆਂਟੀ ਹੁਣ ਤੇਰੇ ਮੰਗਦੇ ਆ ਦਾਣੇ, ਉਹ ਵਾਲੇ ਕੱਢ ਕੇ ਘਰੇ ਫੜਾਇਆ ਡੱਬਾ। ਉਹਨੇ ਕਿਹਾ ਮੰਗਲੇ ਨੂੰ ਸਵੇਰੇ ਮਾਰ ਦਿਓ। ਹੁਣੇ ਲੱਗ ਪਿਆ ਮਾਰਨ। ਮੈਂ ਕਿਹਾ ਸਵੇਰੇ ਮਾਰ ਦਿਓ ਆਰਾਮ ਨਾਲ। ਚੱਲ ਜਿੰਨਾ ਵਾ ਬਾਕੀ ਸਵੇਰੇ ਮਾਰ ਲਿਓ। ਉਹ ਜਿਆਦੀ ਦੇਰ ਲਾਈਟਾਂ ਨਾ ਜਗਾਓ, ਮੁੜ ਕੇ ਮਸ਼ੀਨ ਸਟਾਰਟ ਨਹੀਂ ਹੋਣੀ। ਹੋ ਜੂਗੀ। ਅੱਜ ਤਾਂ ਦੋ ਹੀ ਜਗਾ।
LED ਆ ਨਾ ਇਹ।
ਨਹੀਂ, ਇੱਕ ਬੰਦ ਕਰ ਦੇ।
ਇਹ ਨਹੀਂ ਹੁੰਦੀ।
ਤਿੰਨੇ ਹੀ ਆ। ਆ ਵੀਰ ਜੀ, ਆਪਾਂ ਧੋਤਾ ਕਟਰ ਚੰਗੀ ਤਰ੍ਹਾਂ ਪਾਣੀ ਨਾਲ।
ਹਾਏ, ਉੱਤੋਂ ਇੱਦਾਂ ਹੀ ਪਾਣੀ ਮਾਰ।
ਹੁਣ ਧੋ ਕੇ ਇੱਦਾਂ ਇਹਨੂੰ ਸ਼ੈੱਡ 'ਚ ਖੜ੍ਹਾ ਕਰਾਂਗੇ। ਹੁਣ ਭਾਵੇਂ ਕੋਈ ਟਰਾਲੀ ਲਿਆਵੇ, ਭਾਵੇਂ ਦੋ ਲਿਆਵੇ, ਹੁਣ ਨਹੀਂ ਬਸ ਚਲਾਉਣਾ। ਹੁਣ ਕੰਮ ਆ ਐਂਡ, ਹੁਣ ਮਤਲਬ ਨਹੀਂ ਬਸ। ਧੋਣ ਤੇ ਬਹੁਤ ਮਿਹਨਤ ਹੁੰਦੀ ਆ, ਦੁਬਾਰਾ ਦੁਬਾਰਾ ਨਹੀਂ ਕੰਮ ਹੁੰਦੇ। ਧੋਤਾ, ਟਾਪੇ ਲਾ ਕੇ ਕੱਸ ਦੇਣੇ ਆ ਤੇ ਇਹਨੂੰ ਸ਼ੈੱਡ 'ਚ ਕਰ ਦੇਣਾ ਖੜ੍ਹਾ। ਉਹ ਜਿੰਨਾ ਕੁ ਹੁੰਦਾ ਕਰ ਲਓ, ਹਨੇਰਾ ਹੋ ਗਿਆ, ਸਵੇਰੇ ਕਰ ਲਿਓ ਆਰਾਮ ਨਾਲ ਯਾਰ।
ਬਸ ਇੱਕ ਹੀ ਰਹਿ ਗਿਆ, ਬਸ ਆ ਇਹਨੂੰ ਪਾਣੀ ਮਾਰਨਾ ਵਾ।
ਆ ਪਾਣੀ ਮਾਰ ਕੇ ਰਿਮਾਂ ਨੂੰ ਮਾਰ ਦੇ, ਕੱਲਾ ਹਵਾ ਦਾ ਕੰਮ ਰਹਿਣਾ, ਸਵੇਰੇ ਕਰ ਲਿਓ। ਹਲੋ, ਤਿੰਨੇ ਨੂੰ ਰੱਖੋ। ਤੂੰ ਪਕੜ, तीनों बंदा का 10 का, बाकी ਸਵੇਰੇ ਲਿਓ। कितना कितना रख भी? ਏ।
ਵੀਡੀਓ।
ਕਿੰਨਾ? ਹੈਂ? ਤੈਨੂੰ ਮੈਂ ਭਰਾਵਾ, हमरो लेबर के देखल पड़े छे रोज। हाँ, वो ठंडा उंडा खींचे थे। नहीं देख भी तो भागते रहते वो सब।
ਲਓ ਜੀ, ਪਾਣੀ ਮਾਰਤਾ, ਮਸ਼ੀਨ ਰਹਿ ਗਈ ਐ, ਇਹਨੂੰ ਹਵਾ ਹੀ ਮਾਰਨੀ ਐ, ਕਿਉਂਕਿ ਸ਼ੈੱਡ ਥੱਲੇ ਖੜ੍ਹੀ ਹੁੰਦੀ ਆ। ਮਸ਼ੀਨ ਨੂੰ ਸਾਰੀ ਨੂੰ ਨਹੀਂ ਮਾਰਨਾ ਪਾਣੀ, ਰਿੰਮਾਂ ਰੁੰਮਾਂ ਨੂੰ ਮਾਰ ਦੇਣਾ, ਬਾਕੀ ਹਵਾ ਮਾਰ ਦੇਣੀ ਆ ਸਾਰੀ, ਕਿਉਂਕਿ ਇਹ ਖੋਲ੍ਹਣੀ ਐ ਐਤਕੀਂ। ਇਹਨੂੰ ਪੇਂਟ ਪੂੰਟ ਕਰਾਉਣ ਦਾ ਇਰਾਦਾ, ਪੇਂਟ ਕਰਾਉਣੀ ਆ ਮਸ਼ੀਨ ਸਾਰੀ। ਪੇਂਟ ਖਰਾਬ ਆ, ਇਸ ਕਰਕੇ ਸ਼ੈੱਡ 'ਚ ਖੜ੍ਹੀ ਕਰ ਦੇਣੀ ਆ ਹੁਣ। ਬਾਕੀ 10 ਕੁ ਦਿਨ ਤੱਕ ਇਹਨੂੰ ਖੋਲ੍ਹ ਕੇ ਤੇ ਇਹਨੂੰ ਫਿਰ ਪੇਂਟ ਮਰਾਵਾਂਗੇ ਪੂਰਾ ਵਧੀਆ। ਪੇਂਟ ਉਤਰ ਗਿਆ ਬਹੁਤ, ਕਿਉਂਕਿ ਸ਼ੈੱਡ ਹੀ ਪਿਛਲੇ ਸਾਲ ਹੀ ਪਾਈ ਆ, ਪਹਿਲੋਂ ਤਰਪਾਲ ਪਾਈ ਦੀ ਸੀ, ਉਹਦਾ ਕਰਕੇ ਰੰਗ ਖਰਾਬ ਹੋ ਗਿਆ। ਹਵਾ ਮਾਰ ਕੇ ਤੇ ਇਹਨੂੰ ਸ਼ੈੱਡ ਥੱਲੇ ਲਾ ਦੇਣਾ ਏ। ਫਿਰ ਖੋਲ੍ਹ ਖਲਈਆ ਕਰਕੇ ਤੇ ਫਿਰ ਇਹਨੂੰ ਕਰਾਂਗੇ, ਫਿਰ ਧੋਵਾਂਗੇ ਤਸੱਲੀ ਨਾਲ, ਧੋ ਕੇ ਫਿਰ ਇਹਨੂੰ ਕੰਮ ਤੇ ਲਾਵਾਂਗੇ। ਕਟਰ ਦੀ ਤਾਂ ਕੱਢਤੀ ਚੰਡ ਪੂਰੀ, ਕਟਰ ਦੀ ਹੋ ਗਈ ਤਸੱਲੀ ਪੂਰੀ। ਕੀ ਕਰਨਾ, ਮੋਟਰ ਮੈਂ ਬੰਦ ਕਰਿਆ ਵਾਂ, ਬੰਦ ਕਰਿਆ, ਕਿਆਰੇ ਭਰੇ ਪਏ ਠੋਕ ਕੇ। ਕਿੱਥੇ ਜਾਣਾ ਤੁਸੀਂ? ਜਾਣਾ ਕਿੱਥੇ ਆ? ਬੰਦੇ ਬਣ ਜਾਓ। ਹਾਂ, ਪਾਰਕ 'ਚ। ਕਟਰ ਹੋ ਗਏ ਪੂਰੇ ਵੀਰ ਜੀ, ਵਧੀਆ। ਚਲੋ ਹੁਣ ਇਹਨੂੰ ਮਾਰ ਮੂਰ ਕੇ ਬਸ ਕਰੋ ਯਾਰ, ਹਨੇਰਾ ਹੋ ਗਿਆ, ਬਾਕੀ ਸਵੇਰੇ ਕਰ ਲਿਓ ਯਾਰ। ਬਸ ਟਾਪੇ ਧੋ ਦੇ, ਆ ਰਿੰਮਾਂ ਨੂੰ ਵੀ ਮਾਰ ਦੇ, ਪੰਪ ਲਾ ਦੇਣਾ ਸਵੇਰ ਨੂੰ, ਪੱਠੇ ਬੀਜਣੇ ਆ। ਰਿੰਮਾਂ ਨੂੰ ਬਾਹਰ ਬਾਹਰ ਐ ਲੰਘਾ ਦੇ ਬੈਕ ਥੱਲੇ ਬਾਹਰ।
ਲੋ। ਖੱਤੇ 'ਚ ਪਾਣੀ ਖੜ੍ਹਾ ਕਰਤਾ ਜੀ।
ਆਹ ਦੇ ਉਹ ਬਾਹਰ ਪਾਣੀ ਆਉਣ ਡਿਆ, ਇੱਧਰ ਦੇਖ ਤਮਾਸ਼ਾ, ਆਹ ਦੇ, ਆਹ ਦੇ ਭਰਤ।
ਹਾਂ।
ਉਹ ਆਹ ਦੇ ਕੀ ਬਣਨ ਡਿਆ, ਇਹ ਗਟਰ ਓਵਰਫਲੋ ਹੋ ਗਿਆ। ਆਹ ਦੇ।
ਮੀਂਹ ਇੰਨਾ ਪਿਆ।
ਦੇਖ ਇੱਧਰ ਕੀ ਬਣਨ ਡਿਆ, ਉਹ ਦੇ। ਗਟਰ ਓਵਰਫਲੋ ਹੋ ਗਿਆ ਯਾਰ ਪੂਰਾ।
ਆਹ। ਹਾਂਜੀ। ਇੱਧਰ ਆ ਪੱਠਿਆਂ 'ਚ ਪਾਣੀ ਖਿਲਾਰਦਾ।
ਉਹ ਵੀ ਹੋਇਆ ਹੋਣਾ।
ਪੱਠਿਆਂ 'ਚ ਪਾਣੀ ਹੈ ਹੀ ਨਹੀਂ ਸੀਗਾ ਕੱਲ੍ਹ ਪੂਰਾ ਵੀ।
ਪੱਠਿਆਂ ਦੇ ਖੱਤੇ ਭਰਤੇ ਪੂਰੇ। ਤਸੱਲੀਆਂ ਕਰਾਤੀਆਂ ਬਾਈ ਜੀ, ਤਸੱਲੀਆਂ। ਮੀਂਹ ਨੇ ਤਸੱਲੀਆਂ ਕਰਾਤੀਆਂ। ਆ ਵੀ ਪਾਣੀ ਬਾਹਰ ਆਉਂਦਾ।
ਪਹਿਲਾਂ ਤੁਸੀਂ ਕਹਿੰਦੇ ਹੋ ਪੈਣਾ ਨਹੀਂ, ਪੈਣਾ ਨਹੀਂ, ਹੁਣ।
ਉਹ ਦੇ ਪਾਣੀ। ਬਾਈ ਜੀ, ਆਹ ਰੋਡ ਵਾਲੇ ਗਟਰ ਦੇਖ ਲਓ, ਸਾਰੇ ਓਵਰਫਲੋ ਹੋਏ ਆ। ਇੰਨਾ ਮੀਂਹ ਤਕੜਾ ਪਿਆ, 2 ਘੰਟੇ ਪਈ ਆ ਬਾਰਿਸ਼। ਪੂਰੀ ਤਸੱਲੀ ਵਾਲੀ ਅੱਜ।
ਪੂਰੀ ਲਗਾਤਾਰ ਪਈ ਆ ਉਹ ਵੀ।
ਹੁਣ ਇੱਕ ਗੱਲ ਆ, ਹੁੰਮ ਵੀ ਦੇਖ ਲੈ ਇੰਨੀ ਕੁ, ਹੁੰਮਸ ਵੀ ਖਤਮ ਕਰਤਾ ਨਾਲ ਹੀ। ਮੀਂਹ ਤਕੜੇ ਨੇ ਹੁੰਮ ਖਤਮ ਕਰਨਾ ਪਰ ਥੋੜ੍ਹੇ ਬਹੁਤੇ ਮੀਂਹ ਨੇ ਨਹੀਂ ਕਰਨਾ। ਬਾਈ ਜੀ, ਤਸੱਲੀਆਂ ਕਰਾਤੀਆਂ, ਤਸੱਲੀਆਂ ਮੀਂਹ ਨੇ।
اج پیا مینہ پورا جی رج کے، 2 گھنٹے پیا، کیارے وی بھر گئے سارے، موسم وی ٹھنڈا ہو گیا۔ کیوں بھرت ہویا نا؟
ہاں جی، ہاں جی۔
اج ہمس ہے نہیں، نہیں تاں اگے ماڑا جیہا سر سرے پینا، نال ای ہمس نے ساڑ مارن لگ پینا جی اگے۔
ہور ای بہت زیادہ۔
شکر آ پرماتما دا، شکر آ پرماتما تیرا مینہ پایا۔ کتے ماڑی موٹی ساہ آیا سوکھا یار۔
کل بدل آیا، اوہ بدل نکل گیا۔
سارے جو جیو جنتو پنچھی جو ਸਾਰੇ ਤੰਗ ਬਹੁਤ ਇਸ ਗਰਮੀ ਤੋਂ۔ ਬਹੁਤ ਜ਼ਰੂਰੀ ਸੀ اک ਤਕੜਾ ਮੀਂਹ ਪੈਣਾ۔ ਸ਼ੁਕਰ ਆ ਪਰਮਾਤਮਾ ਦਾ। ਚੱਲ ਉਧਰ ਈ ਮਾਰ ਆਈਏ ਗੇੜਾ।
ਚਲੋ।
ਪਾਣੀ ਹਲੇ ਠੀਕ ਆ, ਪਾਣੀ ਟੁੱਟਣ ਵਾਲਾ ਨਹੀਂ ਗਾ ਹਲੇ ਕਿਤੇ ਵੀ, ਹੈਨਾ?
ਹਾਂ, ਪਾਣੀ ਹੈ ਥੋੜਾ ਸੀਗਾ ਨਾ ਪਾਇਆ।
ਗਟਰ ਓਵਰਫਲੋ ਹੋ ਗਏ ਉਹ। ਉਹ ਨਾ ਗੜਬੜ ਕਰਨ ਕੰਮ। ਹਾਂ। ਪਰ ਆਹ ਝੋਨਾ ਆਪਣਾ ਉੱਚਾ ਹੋ ਗਿਆ, ਹੁਣ ਇਹ ਡੁੱਬਣ ਵਾਲਾ ਹੈ ਨਹੀਂ ਗਾ। ਚੱਲਣ ਚੱਲਣ ਦਾ। ਇੱਧਰ ਮਾਰ ਆਇਆ ਮੈਂ। ਮੈਂ ਝੋਨੇ ਨੂੰ ਠੰਡ ਪਾ ਦੇਣੀ ਇਸ ਮੀਂਹ ਨੇ ਬਸ।
ਹੋਰ? ਹੋਰ, ਹੋਰ।
ਝੋਨੇ
ਆ ਇੱਥੇ ਪਾਣੀ ਰੈਡੀ ਹੋਇਆ ਈ ਨਹੀਂ ਸੀ کل تاں۔
ਨਹੀਂ, ਅਗਲਾ ਮੀਂਹ ਨਾਲ ਭਰ ਗਿਆ ਕਿਆਰਾ। ਹਾਂ। ਇਹਨੇ ਸੁੰਡੀ ਸੰਡੀ ਵੀ ਮਾਰ ਦੇਣੀ, ਮਾੜੀ ਮੋਟੀ ਸੁੰਡੀ ਜਿਹੜੀ ਹੋਈ ਨਾ, ਹਾਂ, ਹਾਂ। ਇਹਨੇ ਉਹ ਵੀ ਝਾੜ ਝੂੜ ਦੇਣੀ ਆ।
ਆਹ ਦੇਖੋ جی۔
ਇੱਧਰ ਮਾੜਾ ਮੋਟਾ ਸਕੂਟਰੀ ਮੈਂ। ਮੀਂਹ ਆ ਗਿਆ ਫੇਰ, ਬੱਦਲ ਚੜ੍ਹਿਆ ਪਿਆ ਹਲੇ ਬਹੁਤ। ਇਹ ਹੁਣ ਨੈੱਟ ਤੇ ਵੀ ਪਰ 2-3 ਦਿਨ ਦਾ ਮੀਂਹ ਬਹੁਤ ਜ਼ਿਆਦਾ ਦੱਸਿਆ ਹੋਇਆ। ਹੈਂ? ਨੈੱਟ ਤੇ?
ਹਾਂਜੀ, ਹਾਂਜੀ।
ਨੈੱਟ ਤੇ ਵੀ ਮੀਂਹ ਵਾਹਵਾ ਈ ਦੱਸਿਆ ਪਿਆ ਠੁਕਵਾਂ।
ਹਾਂਜੀ।
ਚਲਾ। ਮੈਂ ਗਟਰ ਈ ਦੇਖਣਾ ਕਿੰਨਾ ਕੁ ਉਛਲਦਾ ਪਿਆ। ਜ਼ਿਆਦਾ ਮੀਂਹ ਪੈਂਦਾ ਨਾ ਇੱਕਦਮ ਪਿੱਛੋਂ।
ਹਾਂਜੀ।
ਆਉਂਦਾ ਪਾਣੀ ਜਦੋਂ ਸਾਰੇ ਦਾ ਜ਼ੋਰ ਮਾਰਦਾ ਪਾਣੀ। ਬਾਹਰ ਜਾਣਾ ਇਹਨੇ। ਇਹਨਾਂ ਦਾ ਖਾਤਾ ਵੀ ਖਾਲੀ ਸੀ, ਚਲ। ਇਹਨੂੰ ਨਹੀਂ 4 ਦਿਨ ਮੋਟਰਾਂ ਚੱਲਦੀਆਂ। ਇੱਦਾਂ ਪਵੇ ਆ ਮੀਂਹ ਜਦੋਂ ਪੈਣਾ ਵਾ। ਇਹ ਰਾਹ ਦਾ ਕੀ ਬਣਿਆ? ਆਹ ਦੇ ਪਰ ਇੱਥੋਂ ਤੋਂ ਰਾਹ ਦੇਖ ਪਾਣੀ ਆਉਂਦਾ ਉਹ ਦੇ।
ਹਾਂ।
ਉੱਥੋਂ ਰੇਤੋਂ ਚੱਲ ਜਾਣੀ ਯਾਰ।
ਕੋਈ ਨਾ, ਕੱਢ ਲਾਂਗੇ ਤੇ। ਮੀਂਹ ਪਿਆ ਭਰਾਵਾ, ਇੰਨਾ ਸ਼ੁਕਰ ਆ, ਰੇਤਾ ਕੱਢ ਲਾਂਗੇ।
ਜ਼ੋਰ ਦਾ ਪਿਆ ਮੀਂਹ, ਹਲੇ ਹੋਰ ਪੈਣਾ।
ਹਾਂ।
ਜ਼ੋਰ ਦਾ ਮੀਂਹ ਪਿਆ। ਅੱਛਾ, ਨੱਪ ਕੇ ਚੱਲਦੀ ਆ? ਸਵੇਰੇ ਕੀਤਾ?
ਨਹੀਂ, ਹੁਣੇ।
ਏਦਾਂ ਹੀ ਉੱਤੇ ਰੱਖ।
ਠੀਕ ਆ।
اک بورا اودھر نوں کر۔
اک ਐਂ ਲਮਕਾ ਦੇ ਨਾ ਥੱਲੇ ਨੂੰ, ਉੱਤੋਂ ਥੱਲੇ ਨੂੰ ਲਮਕਾ اک۔
اک اودھروں لمکا۔
ਹਾਂ, ਉੱਤੋਂ ਥੱਲੇ ਨੂੰ ਲਮਕਾ ਯਾਰ। ਏਦਾਂ, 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 ਬਸ ਪਰੇ ਕਰ ਦੇ ਪਰੇ।
نہیں، نہیں، ایہنوں ایداں ایہدے نال بنا دینا۔
ਬਸ ਸਹੀ ਆ, ਏਦਾਂ ਬੰਨ੍ਹ ਦੇ ਬਸ, ਬਸ। ਇੱਥੋਂ ਡੇਗ ਨਾ ਬੰਨ੍ਹ ਦੇ, ਬਸ ਸਹੀ ਆ। ਫੜ ਕੇ ਰੱਖ ਜੀਤ।
ਫੜ ਤਾਂ ਚੱਕ ਯਾਰ।
ਤੂੰ ਉੱਥੇ ਫੜ, ਡੇਗ ਨਾ ਲਪੇਟਾ ਮਾਰ ਦੇ, ਇੱਕ ਉਧਰੋਂ ਮਾਰ ਦੇ। ਬਸ ਸਹੀ ਆ। ਖੋਲ ਲਾ ਸੇਬਾ। ਕਹਿਰਾ ਕਰ। ਬਸ ਬੰਨ੍ਹ ਦੇ ਬਸ, ਹੁਣ ਕਿਤੇ ਜਾਣਾ। اک ਉਧਰੋਂ ਬੰਨ੍ਹ ਦੇ, ਨਹੀਂ ਤੇ ਢਰਾ ਦੇ ਉਧਰ।
نہیں، نہیں، ਉਧਰ ਬੰਨ੍ਹ دینا وا۔ ਬੰਨ੍ਹ ایہنوں۔
ਲੋ ਬਾਈ ਜੀ, ਤਸੱਲੀਆਂ ਕਰਾਤੀਆਂ ਮੀਂਹ ਨੇ ਅੱਜ। ਬੱਦਲ ਹਲੇ ਵੀ ਬਹੁਤ ਚੜ੍ਹਿਆ ਆ, ਕਾਲਾ ਬੱਦਲ ਪਊਗਾ ਹੋਰ। ਬੰਨ੍ਹ ਦੇ, ਬੰਨ੍ਹ ਦੇ ਜੀ, ਬੰਨ੍ਹ ਦੇ ਭਰਾਵਾ। ਇਹਦਾ ਵੀ ਯਾਰ ਕੋਠਾ ਕੂਠਾ ਪਾਉਣੇ ਆ ਕਿ ਨਹੀਂ? ਧਾਰਾਂ ਧੂਰਾਂ ਬਹੁਤ ਔਖਾ ਵਾ, ਕੋਠਾ ਪਵਾਈਏ ਇੱਥੇ। ਚਲੋ ਬਾਈ ਜੀ, ਮਿਲਦੇ ਆ ਬਾਅਦ ਚ ਤੁਹਾਨੂੰ ਹੁਣ ਫਿਰ ਕਿਸੇ ਹੋਰ ਵਲੌਗ ਨਾਲ। ਬਾਰਿਸ਼ ਹੀ ਹੋਰ ਪਈ ਤੁਹਾਨੂੰ ਹੋਰ ਅਪਡੇਟ ਦਵਾਂਗੇ ਜੇ ਹੋਰ ਪੈ ਗਈ ਤੇ।